ਹਾਂਜੀ, ਸਤਿ ਸ਼੍ਰੀ ਅਕਾਲ ਜੀ।
Hello guys.
ਅੱਜ ਮੈਂ ਤੇ ਮੇਰੀ ਬੇਟੀ ਖੁਸ਼ਮੀਨ ਕੌਰ ਖੁਸ਼ੀ, ਅਸੀਂ ਇੱਕ ਲੇਕ ਤੇ ਘੁੰਮਣ ਆਏ ਆ। ਘਰ ਅੱਜ ਫ੍ਰੀ ਹਾਂ ਤੇ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਜਿੱਦਾਂ ਆਪਾਂ ਪਿੰਡਾਂ ਦੇ ਵਿੱਚ ਕਹਿ ਨਹੀਂ ਦਿੰਦੇ ਕਿ ਪਿੰਡ ਦਾ ਛੱਪੜ, ਇਹ ਵੀ ਇੱਕ ਛੱਪੜ ਦੀ ਤਰ੍ਹਾਂ ਹੀ ਆ, ਪਰ ਸਾਂਭਿਆ ਬੜਾ ਗੋਰਿਆਂ ਨੇ। ਆਲੇ ਦੁਆਲੇ ਫੁੱਲ ਬੀਜੇ ਆ, ਬੂਟੇ ਬੀਜੇ ਆ। ਤੇ ਹੋਰ ਕੀ ਆ ਬੇਟਾ ਇੱਥੇ?
ਇੱਥੇ books ਵੀ ਰੱਖੀਆਂ ਨੇ ਤੇ ਇੱਥੇ ਇਹ ਵਾਲੀ ਲੇਕ ਦੇ ਜਿਹੜੇ ਵੀ ਘਰ ਨੇ ਲਾਗੇ ਲਾਗੇ, ਉੱਥੇ ਸਾਰੇ ਗੋਰੇ ਰਹਿੰਦੇ ਨੇ।
ਤੇ ਬੜੀ ਸੋਹਣੀ ਜਗ੍ਹਾ ਆ ਤੇ ਤੁਹਾਨੂੰ ਅਸੀਂ ਗੇੜਾ ਕੱਢਦੇ ਹਾਂ ਨਾਲ ਨਾਲ ਤੁਹਾਨੂੰ ਮੈਂ ਕਿਹਾ ਦਰਸ਼ਨ ਕਰਾਉਣੇ ਇਸ ਚੀਜ਼ ਜਗ੍ਹਾ ਦੇ। ਲੋਕ ਸੈਰ ਕਰ ਰਹੇ ਨੇ, ਬਤਖਾਂ ਬੈਠੀਆਂ ਨੇ, ਚੁੱਪ ਕਰਕੇ ਸ਼ਾਂਤ ਮਨ ਨਾਲ ਉਹ ਬੈਠੀਆਂ ਹੋਈਆਂ ਇੱਥੇ। ਕੋਈ ਉਹਨਾਂ ਨੂੰ ਛੇੜਦਾ ਨਹੀਂ ਹੈ, ਕੋਈ ਕੁਝ ਨਹੀਂ ਕਹਿੰਦਾ, ਕੋਈ ਮਾਰਦਾ ਨਹੀਂ ਆ। ਤੇ ਅੱਜ ਫਿਰ ਖੁਸ਼ੀ ਨੇ ਤੁਹਾਨੂੰ ਸਾਰਾ ਦਿਖਾਉਣਾ ਅੱਜ।
ਅਸੀਂ ਆਏ ਆ ਬਾਉਂਡਰੀ ਪਾਰਕ ਤੇ ਇਹਦਾ ਨੇਮ ਹੀ ਆ ਬਾਉਂਡਰੀ ਪਾਰਕ ਤੇ ਇਹਨੂੰ ਪੰਜਾਬੀ ਚ ਕਹੀਦਾ ਆ ਛੱਪੜ। ਇਹਦੇ ਬਹੁਤ ਵਧੀਆ ਪਾਰਕ ਆ। ਦੇਖੋ, ਫਲਾਵਰਸ ਲੱਗੇ ਨੇ, ਉਹ ਸਾਈਡ ਫਲਾਵਰ ਆ, ਲਿਲੀਜ਼ ਵੀ ਹੈਗੇ ਨੇ। ਇਹ ਵਾਲੇ ਫਲਾਵਰ ਦਾ ਕੀ ਨਾਮ?
ਉਹ ਤਾਂ ਮੈਨੂੰ ਵੀ ਨਹੀਂ ਪਤਾ।
ਇਹ ਫਲਾਵਰ ਨਿਊ ਆਇਆ ਹੈ।
ਕਾਕਾ, ਦੌੜ ਲਓ ਨਾ ਓਏ।
ਮੈਂ ਦੌੜ ਅਸੀਂ ਤੁਹਾਨੂੰ ਦਿਖਾਵਾਂਗੇ ਡਕਸ ਤੇ ਚਲੋ ਹੁਣ ਆਪਾਂ ਦੇਖਦੇ ਹਾਂ।
ਆ ਦੇਖ ਸਕਦੇ ਤੁਸੀਂ, ਇਹ ਬਤਖਾਂ ਬੈਠੀਆਂ ਹੋਈਆਂ ਤੇ ਇੱਥੇ ਜਾਨਵਰਾਂ ਨੂੰ ਕੋਈ ਤੰਗ ਨਹੀਂ ਕਰਦਾ, ਨਾ ਇਹ ਡਰਦੇ ਹੀ ਆ ਕਿ ਡਰਨਾ ਆ ਆਪਣੇ ਲੋਕਾਂ ਕੋਲੋਂ। ਚਲੋ ਖੁਸ਼ੀ, ਅੱਗੇ ਜਾ ਕੇ ਦੇਖੋ। ਦੇਖ ਸਕਦੇ ਹੋ, ਬੜੀ ਸੋਹਣੀ ਲੇਕ ਬਣੀ ਆ ਤੇ ਹੁਣ ਗਰਮੀ ਦਾ ਕਰਕੇ ਥੋੜਾ ਜਿਹਾ ਘਾਹ ਵਗੈਰਾ ਸੁੱਕਾ ਆ। ਅੱਜ ਬਹੁਤ ਠੰਡਾ ਮੌਸਮ ਹੈ। ਆ ਦੇਖੋ, ਇਹ ਬਤਖਾਂ ਬੈਠੀਆਂ ਹੋਈਆਂ। ਖੁਸ਼ੀ, ਦੇਖੋ ਅੱਗੇ ਅੱਗੇ ਜਾ ਕੇ।
ਬਤਖਾਂ ਆ, ਉਹ ਸੁੱਤੀਆਂ ਆ ਤੇ ਹੁਣ ਅੱਧੀਆਂ ਪਾਣੀ 'ਚ ਵੀ ਆ ਤੇ ਬਹੁਤ ਸਾਰੀਆਂ ਬਤਖਾਂ ਇੱਥੇ, ਇਹਨਾਂ ਦੀ ਮੰਮਾ ਪਾਪਾ ਵੀ ਨੇ।
ਉਹ ਵਾਈਟ ਕਬੂਤਰ ਆ, ਆ ਦੇਖੋ।
ਵਾਈਟ ਕਬੂਤਰ, ਹਾਈ, ਹੈਲੋ।
<laughs>
Means, means. Bye.
ਹੱਥ ਲਾ ਲਾ।
You can do it. Sit down. Sit down. Are you scared? Over here. Not on her.
ਇਹ ਦੇਖੋ, ਜੇ ਆਪਾਂ ਇੱਥੇ ਘੁੰਮਣ ਆਉਂਦੇ ਆ ਤੇ ਆਪਾਂ ਇੱਥੇ books ਰੱਖੀਆਂ ਹੋਈਆਂ, ਆਪਾਂ ਪੜ੍ਹ ਸਕਦੇ ਹਾਂ। ਹਾਂਜੀ ਬੇਟਾ।
ਮੈਂ ਪੜ੍ਹੂੰਗੀ ਆਹ ਵਾਲੀ book.
ਪੜ੍ਹਨੀ ਹੁਣ? ਖੁਸ਼ੀ ਪੜ੍ਹੂਗੀ book.
Girl and boy, please show this special section to your parents. On this page, read about your own book. Okay, ਮੈਂ ਪੜ੍ਹ ਲਾਂ book?